ਕਿ ਕਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਬਾਰ-ਬਾਰ ਸਾਡੀ ਜਥੇਬੰਦੀ ਨੂੰ ਮੀਟਿੰਗਾਂ ਦੇ ਕੇ ਬਾਰ-ਬਾਰ ਆਪਣੇ ਕਹਿਣਿਆਂ ਤੋਂ ਭੱਜ ਰਹੀ ਹੈ। ਇਹ ਤੋਂ ਇੱਕ ਗੱਲ ਦਾ ਹੀ ਜਿਹੜਾ ਪ੍ਰੂਫ ਮਿਲਦਾ ਹੈ ਕਿ ਸਰਕਾਰ ਜਿਹੜੀ ਸਾਨੂੰ ਕੋਈ ਦੇਣਾ ਨਹੀਂ ਚਾਹੁੰਦੀ। ਸਾਥੀਓ, ਸਰਕਾਰਾਂ ਦੀ ਗੱਲ ਅਸੀਂ ਜੇ ਕਰੀਏ, ਇਹਦੇ ਤੋਂ ਪਹਿਲੀਆਂ ਸਰਕਾਰਾਂ ਦਾ ਇਤਿਹਾਸ ਵੀ ਤੁਸੀਂ ਫੋਲ ਲਓ। ਉਹ ਇੱਕ ਸਮਾਂ ਸੀ ਜਦੋਂ ਅਸੀਂ ਬਿਜਲੀ ਬੋਰਡ ਨੂੰ ਤੋੜਨ ਦੇ ਖਿਲਾਫ ਮਟਕਾ ਚੌਂਕ ਦੇ ਵਿੱਚ ਇੱਕ ਪੰਜਾਬ ਲੈਵਲ ਦਾ ਧਰਨਾ ਲਾਇਆ ਸੀ। ਕਾਲੇ ਚੋਲੇ ਪਾ ਕੇ ਅਸੀਂ ਉੱਥੇ ਹੀ ਆਪਣਾ ਧਰਨਾ ਦੇ ਰਹੇ ਸੀ। ਅਮਰਿੰਦਰ ਸਿੰਘ ਦੀ ਸਰਕਾਰ ਸੀ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਉਦੋਂ ਜਿੰਦੇ ਸੀ, ਉਹ ਸਾਡੇ ਧਰਨੇ ਦੇ ਵਿੱਚ ਆਏ। ਸਭ ਤੋਂ ਮੋਹਰੇ ਬੈਠ ਕੇ ਕਹਿੰਦੇ, ਜੀ ਮੈਨੂੰ ਵੀ ਕਾਲਾ ਚੋਲਾ ਦਿਓ, ਮੈਂ ਵੀ ਪਾਣਾ ਹੈ। ਇੱਕ ਸਾਥੀ ਦਾ ਚੋਲਾ ਤੁੜਵਾ ਕੇ ਅਸੀਂ ਉਹਦੇ ਪਵਾਇਆ। ਸਾਥੀਓ, ਜਦੋਂ ਉਹਨਾਂ ਨੂੰ ਟਾਈਮ ਦਿੱਤਾ ਬੋਲਣ ਦਾ, ਕਹਿੰਦਾ ਬਿਜਲੀ ਬੋਰਡ ਕਦੀ ਟੁੱਟੇਗਾ ਨਹੀਂ, ਮੇਰੀ ਸਰਕਾਰ ਲਿਆਓ, ਮੇਰੀ ਅਰਥੀ ਤੋਂ ਉੱਪਰ ਲੰਘ ਕੇ ਜਿਹੜੀ ਹੈ ਬਿਜਲੀ ਬੋਰਡ ਤੋੜਾਂਗੇ, ਟੁੱਟੂਗਾ। ਸਾਥੀਓ, ਹੋਇਆ ਕੀ ਹੈ? ਲੋਕਾਂ ਨੇ ਇਸ ਰੋਹ ਦੇ ਵਿੱਚ ਆਣ ਕੇ ਕਾਂਗਰਸ ਨੂੰ ਹਰਾਤਾ, ਅਕਾਲੀਆਂ ਨੂੰ ਲਿਆਤਾ, ਬਾਦਲ ਸਾਹਿਬ ਫਿਰ ਮੁੱਖ ਮੰਤਰੀ ਬਣ ਗਏ। ਬਾਦਲ ਸਾਹਿਬ ਨੇ ਆਉਂਦੇ ਹੀ ਬਿਜਲੀ ਬੋਰਡ ਤੋੜਤਾ। ਸਾਥੀਓ, ਇਹ ਸਰਕਾਰਾਂ ਜਿਹੜੀਆਂ ਇਦਾਂ ਹੀ ਹੈ। ਹੁਣ ਜੇ ਤੁਸੀਂ ਮਾਨ ਸਰਕਾਰ ਹੈ ਔਰ ਉਹਨਾਂ ਨੂੰ ਇਹ ਕਹੋ ਕਿ ਉਹ ਉਹ ਇਹ ਸੋਚ ਰਹੀ ਹੈ ਕਿ ਸਾਨੂੰ ਬਹੁਤ ਵੱਡੇ ਲੋਕਾਂ ਨੇ ਜਿਤਾ ਕੇ ਬਾਨਵੇਂ ਸੀਟਾਂ ਦਿੱਤੀਆਂ, ਇਹ ਸਿਰਫ ਦੂਜੀਆਂ ਸਰਕਾਰਾਂ ਦਾ ਰੋਹ ਸੀ। ਦੂਜੀਆਂ ਸਰਕਾਰਾਂ ਦੇ ਲੋਕ ਲਤਾੜੇ ਹੋਏ ਸੀ, ਇਸ ਕਰਕੇ ਉਹ ਸਾਥੀ ਜਿਹੜੇ ਉਹਨਾਂ ਤੋਂ ਨਾਰਾਜ਼ ਸੀ। ਇਸ ਕਰਕੇ ਸਾਥੀਓ, ਚੋਣਾਂ ਆ ਲੈਣ ਦਿਓ, ਇਹਨਾਂ ਦਾ ਹਾਲ ਵੀ ਉਹੀ ਹੈ। ਹੁਣ ਜਿੱਦਾਂ ਜਿਹੜੀਆਂ ਚੋਣਾਂ ਲੰਘੀਆਂ, ਉਹਦੇ ਵਿੱਚ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦਾ ਜਿਹੜਾ ਲਾਰਾ ਲਾ ਕਹਿ ਰਹੀ ਸੀ ਲੋਕਾਂ ਨੂੰ ਕਿ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਸਾਥੀਓ ਤਿੰਨ ਤੇ ਆ ਗਏ। ਹੁਣ ਅਸੈਂਬਲੀ ਦੀਆਂ ਚੋਣਾਂ ਆਉਣੀਆਂ, ਤੁਸੀਂ ਦੇਖ ਲਿਓ, ਉਹਦੇ ਵਿੱਚ ਤਿੰਨ ਚਾਰ ਹੀ ਸੀਟਾਂ ਰਹਿਣੀਆਂ। ਪੰਜਾਬ ਦੇ ਵਿੱਚ ਸਾਰਾ ਟੋਟਲ ਸਫਾਇਆ ਹੋ ਜਾਣਾ। ਇਸ ਕਰਕੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸਾਡੇ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਪਾਵਰਕਾਮ ਵੱਲੋਂ ਅਸੀਂ ਆਪਣਾ ਪੂਰਾ ਸਮਰਥਨ ਜਿਹੜਾ ਦੇ ਰਹੇ ਹਾਂ। ਹੁਣ ਵੀ ਸਾਡੇ ਪ੍ਰਧਾਨ ਜੀ, ਕਨਵੀਨਰ ਜੀ ਅਵਿਨਾਸ਼ ਚੰਦਰ ਜੀ ਦਾ ਮੈਸੇਜ ਲੱਗਿਆ ਸੀ, ਅਸੀਂ ਇੱਥੇ ਵੱਡੀ ਤਾਦਾਦ 'ਚ ਪਹੁੰਚੇ ਹਾਂ। ਆਉਣ ਵਾਲੇ ਸਮੇਂ 'ਚ ਵੀ ਪਾਵਰਕਾਮ ਦੇ ਜਿਹੜੇ ਪੈਨਸ਼ਨਰ ਹੈ, ਵੱਡੀ ਗਿਣਤੀ ਦੇ ਵਿੱਚ ਸਾਥੀਓ ਪਹੁੰਚਣਗੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।